ਉਹਨਾਂ ਨੇ ਆ ਕੇ ਇੱਥੇ ਉਹ ਹੁੱਲੜਬਾਜ਼ੀ ਕੀਤੀ ਹੈ, ਜਿਹੜਾ ਕੋਈ ਨਾ।
ਅੱਛਾ, ਡੇਰੇ ਤੇ ਡੇਰੇ ਤੇ ਮਹੰਤ ਜੀ ਇਹ ਕਬਜ਼ਾ ਕਿਉਂ ਕਰਨਾ ਚਾਹੁੰਦੇ? ਕੀ ਪ੍ਰਾਪਰਟੀ ਕਿੰਨੀ ਇਹਦੇ ਨਾਲ?
ਪ੍ਰਾਪਰਟੀ ਹੈ ਜੀ, ਇਹ ਜ਼ਮੀਨ ਜਿਹੜੀ ਠਾਕਰ ਦੁਆਰੇ ਦੀ ਆ, ਨਾ ਗੋਪਾਲ ਦਾਸ ਦੀ ਆ।
ਕਿੰਨੀ ਹੈ, ਕਿੰਨੀ
ਇੱਕ ਇਹ ਹੋ ਗਈ ਹੈ ਜੀ ਸੌ ਤੋਂ ਉੱਤੇ ਕਿੱਲੇ ਦੀ ਜ਼ਮੀਨ ਹੈਗੀ। ਨਾ ਤਾਂ ਉਹ ਗੋਪਾਲ ਦਾਸ ਦੀ ਪ੍ਰਾਪਰਟੀ ਆ, ਨਾ ਉਹ ਕਿਸੇ ਐਨੀ ਅਦਰ ਹੋਰ ਕਿਸੇ ਦੀ ਪ੍ਰਾਪਰਟੀ ਆ। ਉਹ ਠਾਕਰ ਜੀ ਨੇ ਜਿਹੜੇ, ਉਹ ਇਹਦੇ ਮਾਲਕ ਨੇ। ਮਹੰਤ ਗੋਪਾਲ ਦਾਸ ਸਾਡੇ ਤਖਤ ਮੁਤਾਬਕ ਭੇਖ ਬੰਨਿਓ ਬਣਾਇਆ ਜਾਂਦਾ, ਉਹ ਕਸਟੋਡੀਅਨ ਹੈ, ਇਹਦਾ ਦਾ ਮਾਲਕ ਆ ਉਸ ਚੀਜ਼ ਦਾ, ਜਿੰਨਾ ਚਿਰ ਉਹਦੀ ਦੇਖ ਰੇਖ ਦੇ ਵਿੱਚ ਠਾਕਰ ਜੀ ਦੀ ਇਹ ਪ੍ਰਾਪਰਟੀ ਹੈ।
ਤੁਹਾਡੇ ਕਹਿਣ ਦਾ ਭਾਵ ਉਹ ਜ਼ਮੀਨ ਨੂੰ ਹਥਿਆਉਣਾ ਚਾਹੁੰਦੇ ਸੀ?
ਉਹ ਜ਼ਮੀਨ ਹੱਥਾਂ
ਬਾਈ ਬਾਈ ਜੀ, ਪਲੀਜ਼ ਪਲੀਜ਼।
ਕੋਈ।
ਅੱਛਾ, ਉਹ ਜ਼ਮੀਨ ਉਹ ਜ਼ਮੀਨ ਹਥਿਆਉਣਾ ਚਾਹੁੰਦੇ ਤੁਹਾਡੇ ਹਿਸਾਬ ਨਾਲ?
ਹਾਂਜੀ, ਇਹ ਸਭ ਜੋ ਜ਼ਮੀਨ ਹੱਥ ਹੋਰ ਹੋਰ ਇੱਥੇ ਕੀ ਹੈ ਜੀ? ਆ ਮੂਰਤੀਆਂ ਨੇ, ਇਹਨਾਂ ਨਾਲ ਤਾਂ ਕਿਸੇ ਨੂੰ ਪ੍ਰੇਮ ਨਹੀਂ, ਮੂਰਤੀਆਂ ਨਾਲ ਕਿਸੇ ਨੂੰ ਪ੍ਰੇਮ ਨਹੀਂ। ਉਹ ਤਾਂ ਜ਼ਮੀਨ ਦੇ ਲਾਲਚ ਦੇ ਵਿੱਚ ਆਏ ਹੋਏ ਨੇਗੇ ਔਰ ਉਹ ਗੁੰਡਾ ਅਨਸਰ ਨੇ ਸਾਰੇ, ਉਹਨਾਂ ਨੂੰ ਮਗਰੋਂ ਸਪੋਰਟ ਆ। ਐਸਐਚਓ ਜੋ ਇਸ ਵਕਤ ਸਾਡੇ ਇੰਸਪੈਕਟਰ ਲੱਗਿਆ ਹੋਇਆ ਸੰਜੀਵ ਸਿੰਗਲਾ, ਪੰਜ ਲੱਖ ਰੁਪਈਆ ਲੈ ਕੇ ਉਸ ਨੇ ਸਾਡੇ ਉੱਤੇ ਕਾਰਵਾਈ ਕਰਵਾਈ ਆ। ਅਸੀਂ ਸਿੰਗਲਾ ਸਾਹਿਬ ਨੂੰ ਅੱਜ ਤੋਂ ਪੱਚੀ ਤੀਹ ਦਿਨ ਪਹਿਲਾਂ ਮਹੰਤ ਗੋਪਾਲ ਦਾਸ ਨੇ ਐਪਲੀਕੇਸ਼ਨ ਦਿੱਤੀ ਸੀ ਵੀ ਮੈਨੂੰ ਮੇਰੇ ਉਸ ਡੇਰੇ ਦੇ ਹੁੱਲੜਬਾਜ਼ੀ ਕਰਦੇ ਨੇ, ਮੇਰੇ ਡੇਰੇ ਦੇ ਵਿੱਚ ਆ ਕੇ ਮੈਨੂੰ ਤੰਗ ਪਰੇਸ਼ਾਨ ਕਰਦੇ, ਮਾਰਨ ਦੀਆਂ ਧਮਕੀਆਂ ਦਿੰਦੀਆਂ ਦਿੰਦੇ ਨੇ ਉਹ, ਪਰੰਤੂ ਕੋਈ ਕਾਰਵਾਈ ਨਹੀਂ ਹੋਈ ਹਜੇ ਹਜੇ ਸਾਨੂੰ ਤਾੜਿਆ ਕੇ।
ਸਾਡੇ ਕਹਿੰਦੇ ਰਫਲਾਂ ਦੀਆਂ ਸਿੱਧੀਆਂ ਕਰਤੀਆਂ ਜੀ।
ਅੱਛਾ, ਕਿੰਨੇ ਕਿੰਨੇ ਅੱਛਾ, ਪੁਲਿਸ ਇਸ ਘਟਨਾ ਤੋਂ ਬਾਅਦ ਪੁਲਿਸ ਤੁਰੰਤ ਆ ਗਈ ਸੀ ਉਰੇ? ਕੀ ਤੁਹਾਡੇ ਬਿਆਨਾਂ ਤੇ ਕੋਈ ਮਾ- ਮਾਮਲਾ ਦਰਜ ਹੋ ਗਿਆ ਨਾ?
ਪੁਲਿਸ ਜੀ ਨਾ ਹਜੇ ਮਾਮਲਾ ਦਰਜ ਹੋਇਆ ਜੀ। ਉਹ ਬੰਦੇ ਜਿਹੜੇ ਨਿਰਭੈ ਹੋ ਕੇ ਤੁਰੇ ਫਿਰਦੇ ਨੇ, ਇੱਕ ਨੇ ਤਾਂ ਆਪਦੇ ਸਾਹਮਣੇ ਕੁਛ ਇੱਟ ਮਾਰ ਕੇ ਉਹ ਜਾ ਕੇ ਦਾਖਲ ਹੋ ਗਿਆ, ਤੇ ਇੱਕ ਬੰਦਾ ਹੋਰ ਉਹਨਾਂ ਦਾ ਰਘੁਨੰਦਨ ਦਾਸ, ਉਹਨੇ ਪਤਾ ਨਹੀਂ ਇੱਥੇ ਕਰਦ ਮਾਰੀ ਆ, ਪਤਾ ਨਹੀਂ ਕੀ ਮਾਰਿਆ, ਉਹ ਜਾ ਕੇ ਪੈਰ ਦੇ ਵਿੱਚ ਮਾਰ ਕੇ ਉਹ ਉੱਥੇ ਪੈ ਗਿਆ ਵੀ ਕ੍ਰਾਸ ਕੇਸ ਬਣਾਈਏ। ਇਹ ਸਭ ਸਿੰਗਲੇ ਦੀ ਕਰੀ ਧਰੀ ਆ। ਸਾਡੀ ਜਿੱਥੇ ਮਰਜੀ ਸਾਡਾ ਕਿਸੇ ਜਾ ਕੇ ਦੇਖ ਲੈਣ ਕਿਸੇ ਪ੍ਰਕਾਰ ਦਾ ਵੀ ਅਸੀਂ ਕੋਈ ਇਸ ਤਰ੍ਹਾਂ ਦੇ, ਅਸੀਂ ਆਪਦੀ ਸੈਲਫ ਡਿਫੈਂਸ ਦੇ ਵਿੱਚ ਤਾਂ ਹੱਥ ਪੱਲਾ ਹਿਲਾਇਆ, ਪਰੰਤੂ ਅਸੀਂ ਸਾਡੇ ਕੋਲ ਨਾ ਹਥਿਆਰ ਸੀ, ਨਾ ਕੋਈ ਸਾਡੇ ਕੋਲ ਕੋਈ ਹੋਰ ਸੋਟੀ ਸੀ, ਅਸੀਂ ਸਾਡੇ ਬੰਦਿਆਂ ਨੂੰ ਉਹ।
ਤੁਹਾਡੇ ਕਹਿਣ ਦਾ ਭਾਵ ਵੀ ਪੱਖ ਪੱਖਪੂਰ ਦੀ ਪੁਲਿਸ।
ਪੁਲਿਸ ਦਾ ਸਾਰੀ ਦੇ ਤਾਂ ਦੇਖੋ ਜੀ ਅਸੀਂ ਇਲਜ਼ਾਮ ਨਹੀਂ ਲਾਉਂਦੇ ਸਾਰੀ ਪੁਲਿਸ, ਅਸੀਂ ਕਹਿ ਨਹੀਂ ਸਕਦੇ ਵੀ ਸਾਰੀ ਪੁਲਿਸ ਆ। ਸਨ ਅਸੀਂ ਤਾਂ ਜਿਹੜਾ ਕੰਮ ਕੀਤਾ ਸਿੰਗਲੇ ਨੂੰ, ਸਿੰਗਲਾ ਸਾਡਾ ਇੱਥੋਂ ਦਾ ਇੰਚਾਰਜ ਹੈ ਜੀ ਥਾਣੇ ਦਾ, ਉਹਦੇ ਕੋਲ ਅਸੀਂ ਗਏ ਸੀ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਪਹਿਲਾਂ ਵੀ ਇਸ ਬੰਦੇ ਨੇ ਸਾਰੇ ਸਾਡੀ ਮੰਡੀ ਦੇ ਵਿੱਚ, ਪਿੰਡ ਦੇ ਵਿੱਚ ਜਾ ਕੇ ਪੁੱਛ ਲਓ, ਇਸ ਬੰਦੇ ਨੇ ਢਿੱਲਵਾਂ ਵੀ ਇਸੇ ਤਰ੍ਹਾਂ ਦਾ ਇੱਕ ਪਹਿਲਾਂ ਕਾਂਡ ਕਰਵਾ ਚੁੱਕਿਆ। ਇਹ ਪੈਸੇ ਲੈਂਦਾ।
ਅੱਛਾ, ਹੁਣ ਕੀ ਕੀ ਡਿਮਾਂਡ ਕੀ ਕਰਦੇ ਹੋ ਹੁਣ ਤੁਸੀਂ?
ਡਿਮਾਂਡ ਸਾਡੀ ਕੀ ਹੈ ਜੀ? ਸਾਡਾ ਤਾਂ ਭਾਈ ਮਰ ਗਿਆ, ਨਾ ਤਾਂ ਹੁਣ ਇਹਨੂੰ ਲਿਆ ਕੇ ਸਿੰਗਲਾ ਦੇ ਸਕਦਾ, ਨਾ ਕੋਈ ਹੋਰ ਕਾਇਨਾਤ ਦਾ ਬੰਦਾ, ਕੋਈ ਇਸ ਸੰਸਾਰ ਦਾ ਵੀ ਬੰਦਾ ਇਹਨੂੰ ਲਿਆ ਕੇ ਮੁੜ। ਅਸੀਂ ਤਾਂ ਇਹੀ ਜੇ ਜੇ ਇਨਸਾਫ ਹੈ ਕੈਪਟਨ ਸਰਕਾਰ ਦੇ ਵਿੱਚ, ਜੇ ਇਨਸਾਫ ਹੈ ਤਾਂ ਮੈਂ ਬੇਨਤੀ ਕਰਦਾ ਜੁਡੀਸ਼ੀਅਲ ਨੂੰ ਵੀ ਔਰ ਮੈਂ ਇਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਬਈ ਸਾਡੇ ਭਾਈ ਨੂੰ ਮਰਵਾਇਆ ਇਸ ਸਿੰਗਲੇ ਨੇ, ਉਹਨਾਂ ਨੇ ਨਾਲ ਮਾਰਿਆ ਆ ਕੇ, ਸਿੰਗਲੇ ਨੇ ਮਰਵਾਇਆ, ਉਹਦੀ ਸ਼ੈ ਸੀ।
ਸਿੰਗਲਾ ਕੌਣ ਹੈ ਜੀ?
ਐਸ-
ਸੰਜੀਵ ਸਿੰਗਲੇ ਪੈਸੇ ਲੈ ਕੇ ਪੈਸੇ ਲੈ ਕਿਸ ਤਰ੍ਹਾਂ ਸੰਜੀਵ ਸਿੰਗਲੇ, ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ ਵੀ ਇਹਦੇ ਸੰਜੀਵ ਸਿੰਗਲੇ?
ਜਦ ਸਾਡੀ ਰਾਏ ਆ ਜੀ, ਜਦ ਸਾਡਾ ਸਾਡਾ ਤਾਂ ਇੱਥੇ ਮਰੇ ਪਏ ਨੇ, ਉਹ ਰੋਬ ਝਾੜਦਾ ਜੀ,
ਪੈਸੇ ਲੈ ਕੇ ਪੈਸੇ ਪੈਸੇ ਲੈ ਕੇ ਜੀ।
ਪੈਸੇ ਲੈਤੇ ਹੋਏ ਨੇ ਉਹਦੇ, ਸਾਡੇ ਬੰਦਿਆਂ ਦੇ ਸੇਵਾਦਾਰਾਂ ਤੇ ਆ ਕੇ ਰੋਬ ਝਾੜਦਾ।
ਪੈਸੇ।